ਸਾਧ ਸੰਗਤ, ਇਹ ਪਾਵਨ ਬਾਣੀ ਨੌਵੇਂ ਮਹੱਲੇ ਦੇ ਸ਼ਲੋਕ 1426 ਅੰਗ ਤੇ ਆਰੰਭ ਹੁੰਦੇ ਨੇ ਤੇ 1429 ਤੇ ਜਾ ਕੇ ਇਹ ਸਮਾਪਤ ਹੁੰਦੇ ਨੇ ਸਾਧ ਸੰਗਤ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸ਼ਲੋਕ। ਸੋ ਹਾਲਾਂਕਿ ਹੋਰ ਇੱਕ ਦੋ ਗੱਲ ਹੈ, ਪਰ ਉਸ ਸ਼ਲੋਕਾਂ ਦੀ ਸ਼ੁਰੂਆਤ ਕਰਨੀ। ਇਹ ਸ਼ਲੋਕ ਲਾਸਟ ਵਿੱਚ ਕਿਉਂ ਦਰਜ ਕੀਤੇ? ਸ਼ਬਦ ਦਰਜ ਕਰ ਦਿੱਤੇ 15 ਰਾਗਾਂ ਵਿੱਚ, 31 ਰਾਗ ਨੇ ਤੇ 15 ਰਾਗਾਂ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸ਼ਬਦ। ਸ਼ਲੋਕ ਲਾਸਟ ਵਿੱਚ ਕਿਉਂ? ਹੁਣ ਜਿੰਨੀਆਂ ਵਾਰਾਂ ਲਿਖੀਆਂ ਗਈਆਂ ਨਾ, ਉੱਥੇ ਸ਼ਲੋਕ ਦਰਜ ਕੀਤੇ ਜਾ ਚੁੱਕੇ ਸਨ ਪਹਿਲਾਂ ਹੀ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਰਾ ਦਿੱਤੇ ਸਨ ਸ਼ਲੋਕ। ਜਿਹੜੇ ਸ਼ਲੋਕ ਵੱਧ ਗਏ 12 ਵਿੱਚੋਂ, ਧਿਆਨ ਨਾਲ ਸੁਣਿਓ ਨੁਕਤਾ, ਜਿਹੜੇ ਸ਼ਲੋਕ ਬਚ ਗਏ ਨਾ 12 ਵਿੱਚ ਦਰਜ ਕਰਨ ਤੋਂ, ਜਿਹੜੇ ਵੱਧ ਗਏ, ਉਹਨਾਂ ਦੇ ਨਾਂ ਤੇ ਇਹ ਬਾਣੀ ਬਣਾ ਦਿੱਤੀ 12 ਤੇ ਵਧੀਕ। ਜਿਹੜੇ 12 ਤੋਂ ਸ਼ਲੋਕ ਵਧੀਕ ਬਚ ਗਏ ਤੇ ਉਹ ਲਾਸਟ ਵਿੱਚ ਦਰਜ ਕਰ ਦਿੱਤੇ। ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਛੇੜਛਾੜੀ ਨਹੀਂ ਕੀਤੀ, ਉਹਨਾਂ 12 ਤੇ ਵਧੀਕ ਦੇ ਸ਼ਲੋਕਾਂ ਦੇ ਅੱਗੇ ਲਾਸਟ ਵਿੱਚ ਨੌਵੇਂ ਮਹੱਲੇ ਦੇ ਸ਼ਲੋਕ ਦਰਜ ਕਰ ਦਿੱਤੇ। ਕਿੱਡਾ ਵੱਡਾ ਪਰਉਪਕਾਰ ਸਾਧ। ਆਖਿਆ ਕਿਤੇ 12 ਵਿੱਚ ਕੋਈ ਹਿੱਲ ਝੁੱਲ ਨਾ ਹੋ ਜੇ, ਕਿਤੇ 12 ਦੀ ਬਣਤਰ ਖਰਾਬ ਨਾ ਹੋ ਜੇ, ਇਹ ਨੌਵੇਂ ਮਹੱਲੇ ਦੇ ਸ਼ਲੋਕ ਮੈਂ 12 ਤੇ ਵਧੀਕ ਦੇ ਅੱਗੇ ਜਾ ਕੇ ਦਰਜ ਕਰ ਦੇਣਾ। ਸੋ ਸ਼ਲੋਕ ਮਹੱਲਾ ਨੌਵਾਂ, ਭਾਵ ਇਹ ਸ਼ਲੋਕ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਦਰਜ ਹਨ। ਇੱਕ ਹੋਰ ਬੇਨਤੀ ਕਰਾਂ, ਇਹ ਸ਼ਲੋਕ ਆਓ ਜਿਹੜੇ ਜਿਹੜੇ ਸ਼ਲੋਕ ਦੀ ਕਥਾ ਹੁੰਦੀ ਜਾਏ, ਅੱਜ ਚਾਰ ਸ਼ਲੋਕਾਂ ਦੀ ਵਿਚਾਰ ਕਰਾਂਗੇ। ਉਸ ਸ਼ਲੋਕ ਦਾ ਕੋਸ਼ਿਸ਼ ਕਰਾਂਗਾ ਪਾਠ ਕਰਾਂਗੇ ਤੇ ਤੁਸੀਂ ਨਾਲ ਬੋਲਿਓ, ਜੇ ਮੇਰੇ ਤੋਂ ਰਹਿ ਵੀ ਜਾਏ ਤੇ ਇਸ਼ਾਰਾ ਕਰ ਦਿਓ, ਪਾਠ ਕਰੀਏ। ਨਾਲ ਨਾਲ ਤਰਜ਼ ਲਾ ਕੇ ਪਹਿਲਾਂ ਸ਼ਲੋਕ ਦਾ ਪਾਠ ਕਰੀਏ। ਆਓ ਕੋਈ ਰਸਨਾ ਵਾਂਝੀ ਨਾ ਰਵੇ ਜੀ। ਮਹਾਰਾਜ ਕਹਿੰਦੇ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ, ਕਹੋ ਨਾਨਕ ਹਰ ਭਜ ਮਨਾ, ਜੇ ਬਿਧ ਜਲ ਕੋ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਬਖਸ਼ਿਸ਼ ਕਰ ਰਹੇ। ਕਹਿਣ ਲੱਗੇ, ਕਿਤੇ ਸੋਚਿਆ ਤੈਨੂੰ ਇਹ ਜੀਵਨ ਕਾਹਦੇ ਵਾਸਤੇ ਮਿਲਿਆ? ਇਹ ਕੇਵਲ ਤੇਰੇ ਜੀਵਨ ਦਾ ਮਕਸਦ ਖਾਣਾ ਪੀਣਾ, ਹੱਸਣਾ ਸੌਣਾ ਨਹੀਂ ਹੈ। ਤੇਰੇ ਜੀਵਨ ਦਾ ਮਕਸਦ ਹੈ ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਣੇ, ਉਸ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕਰਨੀ, ਉਸ ਪ੍ਰਭੂ ਪਰਮਾਤਮਾ ਦੇ ਗੁਣਾਂ ਦਾ ਜ਼ਿਕਰ ਕਰਨਾ। ਹੁਣ ਤੁਸੀਂ ਸਵਾਲ ਕਰੋ ਸਾਧ, ਗੁਣ ਗਾਣ ਦਾ ਭਾਵ ਕੀ ਹੈ? ਕੇਵਲ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ, ਜਾਂ ਰੱਬੀ ਬਾਣੀ ਦਾ ਕੀਰਤਨ ਕਰਨਾ, ਜਾਂ ਕਥਾ ਕਰਨੀ, ਇਹ ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਣੇ? ਸਤਿਗੁਰ ਕਹਿੰਦੇ, ਨਹੀਂ ਭਲਿਆ, ਰੱਜ ਕੇ ਵਾਹਿਗੁਰੂ ਵਾਹਿਗੁਰੂ ਕਰ, ਤੂੰ ਕੀਰਤਨ ਕਥਾ ਕਰ, ਸਭ ਕੁਝ ਕਰ, ਲੇਕਿਨ ਗੁਣ ਗਾਣ ਦਾ ਭਾਵ ਹੈ ਕਿ ਉਸ ਪ੍ਰਭੂ ਪਰਮਾਤਮਾ ਦੇ ਮਹਾਨ ਗੁਣਾਂ ਨਾਲ ਸਾਂਝ ਪਾਣੀ। ਹੁਣ ਤੁਸੀਂ ਅਗਲਾ ਸਵਾਲ ਖੜਾ ਕਰ ਸਕਦੇ ਹੋ, ਸਾਂਝ ਪਾਣੀ ਕਿਹਨੂੰ ਕਹਿੰਦੇ ਨੇ ਸਾਧ? ਮੈਂ ਸ਼ੁਰੂਆਤ ਫਿਰ ਮੂਲ ਮੰਤਰ ਤੋਂ ਕਰਦੇ ਹਾਂ ਸਾਧ ਸੰਗਤ। ਜਪਜੀ ਸਾਹਿਬ ਦੀ ਕਥਾ ਕਰਨ ਤੋਂ ਪਹਿਲਾਂ ਮੂਲ ਮੰਤਰ ਦੀ ਪੂਰਾ 1 ਘੰਟਾ ਮੇਰੇ ਖਿਆਲ ਵਿਚਾਰ ਹੋਈ ਸੀ।
ਪਰਮਾਤਮਾ ਦੇ ਗੁਣਾਂ ਨਾਲ ਸਾਂਝ ਪਾਉਣ ਦਾ ਮਤਲਬ ਕੀ ਹੈ? ਦੇਖੋ, ਪਹਿਲਾ ਸ਼ਬਦ ਹੈ ਇੱਕ ਓੰਕਾਰ। ਸਾਨੂੰ ਤੁਹਾਨੂੰ ਸਾਰਿਆਂ ਨੂੰ ਅਰਥ ਆਉਂਦੇ ਹੋਣਗੇ ਸਰ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ। ਮੂਲ ਮੰਤਰ ਦੇ ਅਰਥ ਤੁਹਾਨੂੰ ਸਾਰਿਆਂ ਨੂੰ ਆਉਂਦੇ ਹੋਣਗੇ ਕਿ ਪਰਮਾਤਮਾ ਇੱਕ ਹੈ, ਉਹੀ ਪੈਦਾ ਕਰਨ ਵਾਲਾ, ਪਾਲਣ ਵਾਲਾ, ਸਮੇਟਣ ਵਾਲਾ, ਤੇ ਉਹਦੀ ਪ੍ਰਾਪਤੀ ਗੁਰੂ ਦੀ ਕਿਰਪਾ ਸਦਕਾ ਹੁੰਦੀ। ਪੜ੍ਹਿਆ ਲਿਖਿਆ ਸਮਾਜ ਹੈ, ਸਾਰਿਆਂ ਨੂੰ ਆਉਂਦੇ ਹੋਣਗੇ। ਮਹਾਰਾਜ ਕਹਿੰਦੇ ਇੱਕ ਓੰਕਾਰ ਦਾ ਪਾਠ ਕਰ ਲਿਆ, ਉਹਦੀ ਵਿਚਾਰ ਕਰ ਲਈ, ਇਹ ਕੋਈ ਵੱਡੀ ਗੱਲ ਨਹੀਂ। ਠੀਕ ਹੈ, ਪੜ੍ਹੇ ਲਿਖੇ ਹੋ, ਆ ਗਿਆ, ਉਹਦੇ ਅਰਥ ਆ ਗਏ। ਵੱਡੀ ਗੱਲ ਉਸ ਦਿਨ ਹੋਣੀ ਹੈ, ਤੂੰ ਪੜ੍ਹਿਆ ਇੱਕ ਓੰਕਾਰ ਕਿ ਪਰਮਾਤਮਾ ਇੱਕ ਹੈ, ਹੁਣ ਆਪਣੇ ਅੰਦਰ ਝਾਤੀ ਮਾਰ, ਤੂੰ ਇੱਕ ਹੋਇਆ ਕਿ ਨਹੀਂ ਹੋਇਆ? ਅੱਜ ਸੰਸਾਰ ਤੇ ਝਾਤ ਮਾਰ ਕੇ ਦੇਖੇ, ਕਿਆ ਬੰਦਾ ਇੱਕ ਹੈ ਸਾਧ ਸੰਗਤ? ਪਤਾ ਨਹੀਂ ਬੰਦੇ ਦੇ ਅੱਜ ਕਿੰਨੇ ਕੁ ਰੂਪ ਬਣ ਗਏ ਸਾਧ ਸੰਗਤ। ਕੋਈ ਇੱਕ ਰੂਪ ਨਹੀਂ ਰਿਹਾ। ਇਹਦਾ ਘਰ ਵੱਖਰਾ ਰੂਪ ਹੁੰਦਾ ਹੈ, ਇਹਦਾ ਗੁਰਦੁਆਰੇ ਵੱਖਰਾ ਰੂਪ ਹੁੰਦਾ ਹੈ, ਇਹਦਾ ਬਿਜ਼ਨਸ ਕਿਤੇ ਨੌਕਰੀ ਪੇਸ਼ਾ ਕਰਦਾ ਜਿੱਥੇ, ਉੱਥੇ ਅਲੱਗ ਰੂਪ ਹੁੰਦਾ ਹੈ। ਉਹ ਗਿਆਨੀ ਮਸਕੀਨ ਜੀ ਦੀ ਇੱਕ ਬੜੀ ਕਮਾਲ ਦੀ ਬਾਤ ਸਾਹਮਣੇ ਆ ਜਾਂਦੀ। ਉਹ ਭਾਦੂ ਮਹੀਨੇ ਦੀ ਕਥਾ ਕਰਦੇ ਆ ਜੀ, ਕਿਤੇ ਮਸਕੀਨ ਜੀ ਦੀ ਨੈਟ ਤੇ ਕਥਾ ਕੱਢਿਓ, ਭਾਦੂ ਮਹੀਨੇ ਦੀ ਵਿਚਾਰ, ਉਹਦੇ ਵਿੱਚ ਜ਼ਿਕਰ ਕੀਤਾ ਉਹਨਾਂ। ਕਿਉਂਕਿ ਜਿਹੜੀਆਂ ਬਚਪਨ 'ਚ ਗੱਲਾਂ ਸੁਣੀਆਂ ਹੁੰਦੀਆਂ ਨਾ ਕਿਤੇ ਟਾਈਮ ਸਿਰ, ਉਹ ਨਹੀਂ ਭੁੱਲਦੀਆਂ ਸਨ। ਭਾਦੂ ਮਹੀਨੇ ਦੀ ਕਥਾ ਕਰਦਿਆਂ ਉਹਨਾਂ ਜ਼ਿਕਰ ਕੀਤਾ, ਕਹਿੰਦੇ ਕਈ ਵਾਰੀ ਬੰਦਾ ਗੁਰਦੁਆਰੇ ਬੈਠਾ, ਸੰਗਤ ਵਿੱਚ ਬੈਠਾ, ਬੜਾ ਬ੍ਰਹਮ ਗਿਆਨੀ ਲੱਗਦਾ ਹੈ ਕਿ ਬੰਦੇ ਦੀ ਸੁਰਤ ਜੁੜੀ ਹੈ, ਇਹ ਪੂਰਾ ਬ੍ਰਹਮ ਗਿਆਨੀ ਬਣ ਗਿਆ। ਕਹਿੰਦੇ ਘਰ ਪੁੱਜਦੇ ਨੂੰ ਪਤਾ ਨਹੀਂ ਕੀ ਹੁੰਦਾ, ਭੜਥੂ ਪਾ ਕੇ ਰੱਖ ਦਿੰਦਾ। ਉਹ ਬੱਚੇ ਵੀ ਕਹਿੰਦੇ, ਬਾਬਾ ਚੰਗਾ ਭਲਾ ਗੁਰਦੁਆਰੇ ਬੈਠੇ, ਘਰ ਆ ਕੇ ਤੈਨੂੰ ਕਿਹੜਾ ਭੂਤ ਚੰਬੜ ਗਿਆ ਨਾ? ਕਿਉਂਕਿ ਬੰਦੇ ਦਾ ਇੱਕ ਰੂਪ ਨਹੀਂ ਹੈ। ਇਹ ਬੰਦਾ ਕਿਤੇ ਕਿਸੇ ਤਰ੍ਹਾਂ ਦਾ ਪੇਸ਼ ਹੁੰਦਾ, ਕਦੇ ਕਿਤੇ ਕਿਸੇ ਤਰ੍ਹਾਂ ਦਾ ਰੂਪ ਹੁੰਦਾ। ਇੱਕ ਓੰਕਾਰ ਪੜ੍ਹਿਆ ਹੀ, ਉਹ ਸੱਜਣਾ ਇੱਕ ਹੋ ਜਾ। ਇੱਕ ਰੂਪ ਨਹੀਂ ਹੈ। ਤੁਸੀਂ ਦੇਖੋ ਨਾ ਸਾਧ ਸੰਗਤ, ਬੰਦੇ ਦਾ ਅਲੱਗ-ਅਲੱਗ ਰੂਪ ਹੈ ਜੀ। ਇਹਦਾ ਮਨ ਵੀ ਕਿੰਨੇ ਟੋਟੇ ਹੋਇਆ ਪਿਆ, ਤੁਸੀਂ ਦੇਖੋ ਨਾ। ਇੱਕ ਮਨ ਦਾ ਟੋਟਾ ਕਿਸੇ ਪਾਸੇ ਫਿਰਦਾ ਪਿਆ, ਇੱਕ ਮਨ ਦਾ ਪੀਸ ਕਿਸੇ ਪਾਸੇ ਫਿਰਦਾ ਪਿਆ। ਬੈਠਾ ਹੁੰਦਾ ਸੰਗਤ ਵਿੱਚ ਸਰੀਰਕ ਤੌਰ ਤੇ, ਮਨ ਪਤਾ ਨਹੀਂ ਕਿੱਥੇ ਕਿੱਥੇ ਉਡਾਰੀਆਂ ਮਾਰਦਾ। ਇਹਨੂੰ ਰੋਕਣਾ ਤੇ ਪੈਣਾ ਸਾਧ ਸੰਗਤ। ਕਿਸੇ ਗੁਆਂਢੀ ਨੇ ਆ ਕੇ ਜਾਂ ਕਿਸੇ ਹੋਰ ਸੱਜਣ ਮਿੱਤਰ ਨੇ ਮਨ ਨਹੀਂ ਸਾਡਾ ਰੋਕਣਾ, ਇਹ ਸਾਨੂੰ ਆਪ ਹੀ ਹਿੰਮਤ ਕਰਨੀ ਪੈਣੀ। ਬਾਰ-ਬਾਰ ਇਹਨੂੰ ਇੱਕ ਗੱਲ ਕਹਿਣੀ ਸਾਧ ਸੰਗਤ, ਮੈਂ ਭਾਵਨਾ ਨਾਲ ਇਹ ਬਚਨ ਕਹਿਣਾ ਹੁੰਦਾ ਜਿੱਥੇ ਵੀ ਜਾਣਾ ਕਥਾ ਕਰਨ। ਹੁਣ ਜਿਸ ਤਰ੍ਹਾਂ ਗੁਰਦੁਆਰਾ ਸਾਹਿਬ ਆਉਂਦੇ ਹੋ ਤੁਸੀਂ, ਜਿਹੜਾ ਰੂਟੀਨ 'ਚ ਗੁਰਦੁਆਰਾ ਸਾਹਿਬ ਆਉਂਦਾ ਤੇ ਇੱਕ ਦਿਨ ਮਿਸ ਕਰਦੇ ਨਾ, ਉਹਨੂੰ ਇੰਜ ਪ੍ਰਤੀਤ ਹੋ ਜਾ ਕੁਝ ਗੁਆਚ ਗਿਆ, ਕਿਉਂਕਿ ਆਦਤ ਬਣ ਜਾਂਦੀ ਹੈ ਨਾ, ਇੱਕ ਅਭਿਆਸ ਬਣ ਜਾਂਦਾ। ਠੀਕ ਇਸ ਤਰ੍ਹਾਂ ਇਹ ਲੜੀਵਾਰ ਕਥਾ ਦੀ ਹੁੰਦੀ ਸਾਧ ਸੰਗਤ। ਸੋ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਅੱਜ ਪਾਵਨ ਸ਼ਲੋਕਾਂ 'ਚ ਪਹਿਲੇ ਸ਼ਲੋਕ 'ਚ ਕਿਰਪਾ ਪਏ ਕਰਦੇ ਨੇ। ਆਖਿਆ, ਭਲਿਆ ਸੱਚਮੁੱਚ ਉਹ ਪਰਮਾਤਮਾ ਦੇ ਗੁਣਾਂ ਨਾਲ ਸਾਂਝ ਪਾਉਣ ਦਾ ਮਤਲਬ ਇੱਕ ਓੰਕਾਰ ਤੈਨੂੰ ਸਮਝ ਆ ਗਿਆ ਕਿ ਪਰਮਾਤਮਾ ਇੱਕ ਹੈ, ਤੂੰ ਵੀ ਇੱਕ ਹੋ ਜਾ।
ਜ਼ਬਾਨ ਦੇ ਬੋਲ ਤੇ ਮਨ ਇੱਕ ਹੋਣਾ, ਇਹਨੂੰ ਕਹਿੰਦੇ ਇੱਕ ਹੋਣਾ, ਜਿਹਨੂੰ ਪਾਤਸ਼ਾਹ ਕਹਿੰਦੇ ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਬ੍ਰਹਮ ਗਿਆਨੀ ਦੀ ਨਿਸ਼ਾਨੀ ਹੈ ਸਾਹਿਬ। ਬ੍ਰਹਮ ਗਿਆਨੀ ਇਹ ਨਹੀਂ ਕਿਸੇ ਨੇ ਚੋਲਾ ਪਾਇਆ ਵੱਡਾ ਜਿਹਾ। ਬ੍ਰਹਮ ਗਿਆਨੀ ਜਿਸ ਬ੍ਰਹਮ ਨਾਲ ਜਿਹੜੀ ਸਾਂਝ ਪਾ ਲਈ, ਜਿਹਨੇ ਉਸ ਬ੍ਰਹਮ ਨੂੰ ਸਮਝ ਲਿਆ, ਪਰਮਾਤਮਾ ਨੂੰ ਸਮਝ ਲਿਆ। ਆਖਿਆ ਏਕ ਓੰਕਾਰ ਪੜ੍ਹਿਆ ਈ, ਹੁਣ ਯਤਨ ਕਰ ਤੂੰ ਇੱਕ ਹੋ ਜਾਏ। ਤੇਰੀ ਜ਼ੁਬਾਨ ਦੇ ਬੋਲ ਤੇ ਤੇਰਾ ਢਿੱਡ, ਸੌਖਾ ਸ਼ਬਦ, ਇੱਕ ਹੋ ਜਾਏ। ਇਹ ਨਾ ਹੋਵੇ ਅੰਦਰੋਂ ਤੂੰ ਕੁਝ ਹੋਰ ਹੋਵੇ ਤੇ ਜ਼ੁਬਾਨ ਤੋਂ ਕੁਝ ਹੋਰ ਬੋਲੇ, ਫਿਰ ਆਖੇ ਕਿ ਨਾਮ 'ਚ ਰਸ ਆ ਜੇ, ਉਹ ਰਸ ਨਹੀਂ ਆਉਣਾ। ਪੜ੍ਹਦਾ ਰਹਿ ਇੱਕ ਓੰਕਾਰ, ਨਹੀਂ ਗੱਲ ਬਣਨੀ ਜਦੋਂ ਤੱਕ ਇੱਕ ਨਹੀਂ ਹੋਏਗਾ। ਅੱਗੇ ਹੈ ਸਤਨਾਮ, ਗੁਣਾਂ ਨਾਲ ਸਾਂਝ ਪਾਣੀ, ਗੁਣ ਗੋਬਿੰਦ ਗਾਇਓ ਨਹੀਂ। ਤੂੰ ਜੀਵਨ 'ਚ ਪਰਮਾਤਮਾ ਦੇ ਗੁਣਾਂ ਨਾਲ ਸਾਂਝ ਨਹੀਂ ਪਾਈ। ਸਤਨਾਮ ਦਾ ਅਰਥ ਸੰਖੇਪ ਵਿਚਾਰ ਕਰਾਂ ਕਿ ਉਹਦਾ ਨਾਮ ਸੱਚ ਹੈ, ਸਦੀਵੀ ਹੋਂਦ ਵਾਲਾ। ਤੂੰ ਆਪਣੇ ਅੰਦਰ ਝਾਤੀ ਮਾਰ, ਤੂੰ ਸੱਚ ਨਾਲ ਜੁੜਿਆ ਕਿ ਨਹੀਂ ਜੁੜਿਆ? ਤੇਰੇ ਅੰਦਰ ਸੱਚ ਆਇਆ? ਕਿਤੇ ਐਸਾ ਤਾਂ ਨਹੀਂ ਕਿਤੇ ਗੱਲ ਗੱਲ ਤੇ ਝੂਠ ਵੱਜਦਾ ਹੋਵੇ। ਫਿਰ ਸਤਨਾਮ ਦਾ ਨਹੀਂ ਲਾਭ ਪ੍ਰਾਪਤ ਹੋਣਾ ਜੇ ਅੰਦਰ ਸੱਚ ਨਹੀਂ ਆਇਆ। ਕੋਸ਼ਿਸ਼ ਤੇ ਕਰ ਸਕਦੇ ਹਾਂ, ਅਭਿਆਸ ਤੇ ਕਰ ਸਕਦੇ ਹਾਂ ਕਿ ਮੈਂ ਅੱਜ ਤੋਂ ਬਾਅਦ ਝੂਠ ਨਹੀਂ ਬੋਲਣਾ। ਕਈ ਵਾਰੀ ਕਈਆਂ ਦੀ ਆਦਤ ਬਣ ਜਾਂਦੀ ਜੀ, ਕੋਈ ਬਹੁਤੀ ਵੱਡੀ ਬਿਪਤਾ ਵੀ ਨਹੀਂ ਹੈ, ਕੋਈ ਪ੍ਰੋਬਲਮ ਵੀ ਨਹੀਂ, ਤੇ ਬਸ ਜ਼ੁਬਾਨ ਤੇ ਝੂਠ ਚੜ੍ਹ ਜਾਂਦਾ। ਮਹਾਰਾਜ ਕਹਿੰਦੇ ਨਾ, ਤੇਰੇ ਸਤਨਾਮ ਪੜ੍ਹਨ ਦਾ ਤਾਂ ਹੀ ਕੁਝ ਲਾਭ ਪ੍ਰਾਪਤ ਹੋਵੇਗਾ ਜੇ ਤੂੰ ਸੱਚਾ ਹੋ ਜਾਏ। ਕਰਤਾ ਪੁਰਖ ਉਹ ਪਰਮਾਤਮਾ ਇਹੋ ਜਿਹਾ ਕ੍ਰੀਏਟਰ ਹੈ, ਇਹੋ ਜਿਹਾ ਕਰਤਾ ਕਿ ਹਰ ਜਗ੍ਹਾ ਤੇ ਪੂਰਿਆ ਹੋਇਆ। ਇਹ ਇੱਕ ਇੱਕ ਸ਼ਬਦ ਤੋਂ ਸਿੱਖਿਆ ਲੈਣੀ ਸੀ, ਗੁਣਾਂ ਨਾਲ ਸਾਂਝ ਪਾਣੀ ਸੀ ਕਿ ਮਨਾ ਤੂੰ ਕਿਉਂ ਡੋਲਦਾ ਹੈ? ਉਹ ਇਹੋ ਜਿਹਾ ਕਰਤਾ ਹੈ, ਇਹੋ ਜਿਹਾ ਉਹ ਪਰਮਾਤਮਾ ਹੈ ਜਿਸ ਨੇ ਮੈਨੂੰ ਬਣਾਇਆ, ਉਹ ਤੇ ਹਰ ਜਗ੍ਹਾ ਤੇ ਮੌਜੂਦ ਹੈ, ਉਹ ਤੇ ਹਰ ਜਗ੍ਹਾ ਤੇ ਪੂਰਿਆ। ਕਰਤਾ ਪੁਰਖ ਨਿਰਭਉ, ਉਹ ਇਹੋ ਜਿਹਾ, ਉਹਨੂੰ ਕਿਸੇ ਦਾ ਡਰ ਨਹੀਂ ਹੈ, ਉਹਨੂੰ ਕਿਸੇ ਦੀ ਚਿੰਤਾ ਨਹੀਂ, ਡਰ ਨਹੀਂ ਹੈ। ਆਖਿਆ ਤੂੰ ਵੀ ਕਿਤੇ ਇਹੋ ਜਿਹੀ ਅਵਸਥਾ ਦਾ ਮਾਲਕ ਬਣ ਜਾ। ਇਹ ਗੁਣਾਂ ਨਾਲ ਸਾਂਝ ਪਾਣੀ ਸੀ। ਇਹਨਾਂ ਗੁਣਾਂ ਦਾ ਜ਼ਿਕਰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕੀਤਾ ਹੋਵੇਗਾ, ਗੁਣ ਗੋਬਿੰਦ ਗਾਇਓ ਨਹੀਂ। ਨਿਰਵੈਰ, ਉਹਨੂੰ ਕਿਸੇ ਨਾਲ ਵੈਰ ਨਹੀਂ। ਤੂੰ ਦੇਖ, ਤੇਰਾ ਤਾਂ ਨਹੀਂ ਕਿਸੇ ਨਾਲ ਵੈਰ। ਅਕਾਲ ਮੂਰਤ, ਉਹ ਪਰਮਾਤਮਾ ਕਾਲ ਤੋਂ ਪਰੇ ਹੈ, ਉਹਦੇ ਉੱਤੇ ਕਾਲ ਦਾ ਪ੍ਰਭਾਵ ਨਹੀਂ, ਇਹੋ ਜਿਹੀ ਹਸਤੀ ਦਾ ਮਾਲਕ ਹੈ। ਕਿਤੇ ਤੂੰ ਵੀ ਉਸ ਅਕਾਲ ਪੁਰਖ ਨਾਲ ਜੁੜ ਜਾ, ਤੇਰੇ ਤੇ ਵੀ ਕਿਤੇ ਕਾਲ ਦਾ ਪ੍ਰਭਾਵ ਨਾ ਪਏ। ਅਜੂਨੀ, ਉਹ ਜੂਨਾਂ ਵਿੱਚ ਨਹੀਂ ਆਂਦਾ। ਪੜ੍ਹਦਾ ਰਿਹਾ ਅਜੂਨੀ ਜੂਨੀ ਰੋਜ਼ ਹੀ ਤੂੰ, ਕੀ ਹੋਵੇਗਾ ਜੇ ਜ਼ਬਾਨ ਨਾਲ ਪੜ੍ਹ ਲਿਆ? ਇੰਨਾ ਕੁ ਉਸ ਪਰਮਾਤਮਾ ਦੇ ਗੁਣਾਂ ਨਾਲ ਸਾਂਝ ਪਾ, ਕਿਤੇ ਤੂੰ ਵੀ ਅਜੂਨੀ ਹੋ ਜਾਏ, ਤੂੰ ਵੀ ਜਨਮ ਮਰਨ ਦੇ ਗੇੜ ਤੋਂ ਖਲਾਸੀ ਪਾ ਲੈ। ਤੇ ਉਹ ਪਰਮਾਤਮਾ ਸੈਭੰ ਆਪਣੇ ਆਪ ਤੋਂ ਹੈ, ਉਹਨੂੰ ਕੋਈ ਬਣਾਉਣ ਵਾਲਾ ਨਹੀਂ ਹੈ। ਭਲਿਆ ਤੂੰ ਵੀ ਦੇਖੀਂ ਕਿਤੇ ਕਿਸੇ ਦੇ ਹੱਕ ਵੱਲ ਨਿਗਾਹ ਨਾ ਮਾਰੀਂ, ਤੂੰ ਵੀ ਸਵਯੰ ਆਪਣੇ ਪੈਰਾਂ ਤੇ ਆਪ ਖੜਾ ਹੋਈਂ। ਮਿਹਨਤ ਕਰਕੇ ਤੂੰ ਜਿੰਨਾ ਮਰਜ਼ੀ ਉੱਚਾ ਮੁਕਾਮ ਹਾਸਲ ਕਰ ਲੈ, ਪਰ ਕਿਸੇ ਦੇ ਹੱਕ ਵੱਲ ਨਿਗਾਹ ਨਾ ਰੱਖੀਂ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਇਹੋ ਜਿਹੇ ਮਹਾਨ ਗੁਣਾਂ ਦਾ ਮਾਲਕ, ਉਹਦੀ ਪ੍ਰਾਪਤੀ ਕਿਵੇਂ? ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਸਦਕਾ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਤੈਨੂੰ ਜੀਵਨ ਮਿਲਿਆ ਸੀ, ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਣੇ। ਗੁਣ ਗਾਣ ਦਾ ਭਾਵ ਉਸ ਪ੍ਰਭੂ ਪਰਮਾਤਮਾ ਦੇ ਗੁਣਾਂ ਨਾਲ ਸਾਂਝ ਪਾਣੀ।
ਜਿਹੜੇ ਗੁਣ ਉਸ ਪਰਮਾਤਮਾ ਵਿੱਚ ਨਾ, ਕਿਤੇ ਅਭਿਆਸ ਕਰਦਿਆਂ ਕਰਦਿਆਂ ਉਹ ਗੁਣ ਸਾਡੇ ਵਿੱਚ ਆਣੇ ਸ਼ੁਰੂ ਹੋ ਜਾਂਦੇ। ਤੁਸੀਂ ਦੇਖਿਓ ਸਾਧ ਸੰਗਤ, ਜਿਹੋ ਜਿਹੇ ਮਨੁੱਖ ਨੂੰ ਤੁਸੀਂ ਚੇਤੇ ਕਰੋਗੇ ਨਾ, ਜਿਹੋ ਜਿਹੇ ਮਨੁੱਖ ਦੀ ਤੁਸੀਂ ਸੰਗਤ ਕਰੋਗੇ, ਨਾ ਨਾ ਕਰਦਿਆਂ ਉਹਦੇ ਗੁਣ ਅਵਗੁਣ ਤੁਹਾਡੇ ਚ ਆਣੇ ਸ਼ੁਰੂ ਹੋ ਜਾਣਗੇ। ਇਸੇ ਕਰਕੇ ਇੱਕ ਸੌਖਾ ਜਿਹਾ ਬਚਨ ਸਾਡੀ ਜ਼ਬਾਨ ਤੇ ਚੜਿਆ, ਜੈਸੀ ਸੰਗਤ ਵੈਸੀ ਰੰਗਤ। ਜਿਹੋ ਜਿਹੀ ਸੰਗਤ ਬੰਦਾ ਕਰਦਾ, ਉਹੋ ਜਿਹੀ ਰੰਗਤ ਚੜ੍ਹਦੀ ਜਾਂਦੀ। ਮਹਾਰਾਜ ਕਹਿੰਦੇ, ਤੂੰ ਜੀਵਨ ਪਾ ਕੇ ਉਸ ਪ੍ਰਭੂ ਪਰਮਾਤਮਾ ਦੇ ਗੁਣ ਨਹੀਂ ਗਾਏ, ਤੂੰ ਗੁਣਾਂ ਨਾਲ ਸਾਂਝ ਨਹੀਂ ਪਾਈ, ਤੇ ਕੀ ਫਾਇਦਾ ਹੋ ਗਿਆ ਜੀਵਨ ਲੈਣ ਦਾ? ਇਹ ਜੀਵਨ ਇਸੇ ਵਾਸਤੇ ਮਿਲਿਆ ਸੀ ਕਿ ਜੀਵਨ ਵਿੱਚ ਕਿਤੇ ਤੂੰ ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾ ਗਾ ਕੇ ਤੇ ਤੂੰ ਉਹਦਾ ਰੂਪ ਹੋ ਜਾਂਦਾ। ਸੱਚਮੁੱਚ ਹੈ ਤਾਂ ਅਸੀਂ ਉਸੇ ਦੀ ਅੰਸ਼ ਆ ਨਾ। ਆਪਾਂ ਇੱਕ ਬਚਨ ਪੜ੍ਹਦੇ ਹਾਂ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਇਹ ਜੋਤ ਤਾਂ ਉਸ ਪਰਮਾਤਮਾ ਦੀ ਹੈ ਨਾ। ਤੇ ਸ਼ਾਇਦ ਪਿਛਲੀ ਵਾਰ ਜ਼ਿਕਰ ਕੀਤਾ ਸੀ, ਤੁਹਾਨੂੰ ਯਾਦ ਹੋਵੇ ਨਾ। ਮੈਨੂੰ ਇੱਕ ਵੀਰ ਨੇ ਇੱਥੇ ਪੌੜੀ ਉਤਰਦਿਆਂ ਪੁੱਛਿਆ, ਕਹਿੰਦੇ, ਭਾਈ ਸਾਹਿਬ ਜੀ, ਤੁਸੀਂ ਇਹ ਗੱਲ ਆਖੀ ਕਿ ਪਰਮਾਤਮਾ ਸਾਡੇ ਅੰਦਰ ਵਸਦਾ, ਫਿਰ ਉਹਦਾ ਦਰਸ਼ਨ ਕਿਉਂ ਨਹੀਂ ਹੁੰਦਾ? ਮੈਂ ਦੁਬਾਰਾ ਰਿਪੀਟ ਕਰਨ ਲੱਗਾ, ਕਈਆਂ ਦੇ ਧਿਆਨ ਵਿੱਚ ਹੋਵੇ। ਮੈਂ ਕਿਹਾ ਪਰਮਾਤਮਾ ਤੇ ਅੰਦਰ ਹੈ। ਜਦੋਂ ਬੱਚੇ ਦਾ ਜਨਮ ਹੁੰਦਾ ਨਾ ਸਾਧ ਸੰਗਤ, ਤੁਸੀਂ ਦੇਖਿਓ, ਬਾਲ ਬੁੱਧ ਵਿੱਚ ਆਪਾਂ ਕੀ ਕਰਨੇ ਆ, ਕਹਿੰਦੇ ਆ ਬੱਚਾ ਪਰਮਾਤਮਾ ਦਾ ਰੂਪ ਹੁੰਦੇ ਨੇ, ਕਿਉਂਕਿ ਬੱਚਿਆਂ ਨੂੰ ਹੇਰਾ ਫੇਰੀ ਨਹੀਂ ਆਉਂਦੀ, ਕੋਈ ਉਹਨਾਂ ਨੂੰ ਚਲਾਕੀਆਂ ਨਹੀਂ ਆਉਂਦੀਆਂ, ਬਿਲਕੁਲ ਸਾਫ਼ ਤੇ ਸ਼ੁੱਧ ਮਨ ਹੁੰਦਾ। ਇਸੇ ਕਰਕੇ ਕਹਿੰਦੇ ਬੱਚੇ ਮਨ ਕੇ ਸੱਚੇ ਜਾਂ ਬੱਚੇ ਪਰਮਾਤਮਾ ਦਾ ਰੂਪ ਹੁੰਦੇ ਨੇ। ਸਹਿਜੇ ਸਹਿਜੇ ਉਹਨਾਂ ਦੇ ਅੰਦਰ ਮੈਲ ਕਿਵੇਂ ਭਰਦੀ ਜਾਂਦੀ ਸਾਧ ਸੰਗਤ? ਉਹ ਇੰਨੇ ਕਾਬਲ ਤੇ ਹੁੰਦੇ ਨਹੀਂ ਬੱਚੇ, ਉਹ ਕਿਵੇਂ ਉਹਨਾਂ ਦੇ ਅੰਦਰ ਮੈਲ ਭਰਦੀ ਜਾਂਦੀ ਕਿ ਅੰਦਰ ਬੈਠਾ ਪਰਮਾਤਮਾ ਨਜ਼ਰ ਨਹੀਂ ਆਉਂਦਾ? ਸਾਡਾ ਆਲਾ ਦੁਆਲਾ ਹੀ ਸਾਡੇ ਅੰਦਰ ਮੈਲ ਭਰ ਦਿੰਦਾ। ਤੁਸੀਂ ਦੇਖਿਓ ਕਿਤੇ ਮਾਪੇ, ਭੈਣ ਭਰਾ ਪਤਾ ਕਈ ਵਾਰੀ ਕੀ ਕਹਿੰਦੇ, ਬੇਟਾ ਉਹ ਫਲਾਣਾ ਰਿਸ਼ਤੇਦਾਰ ਬੜਾ ਮਾੜਾ ਏ, ਉਹਦੇ ਕੋਲੋਂ ਬਚ ਕੇ ਰਹੀਂ। ਮੈਲ ਆ ਗਈ ਅੰਦਰ ਸਾਧ ਸੰਗਤ। ਬੱਚਾ ਹੁੰਦਾ 20-21 ਸਾਲ ਦਾ, ਫਿਰ ਮਾਂ ਪਿਓ ਕਹਿੰਦਾ, ਨਾ, ਇੰਨੀ ਨਫ਼ਰਤ ਨਹੀਂ ਕਿਸੇ ਨਾਲ ਕਰੀਦੀ। ਉਹ ਭਲਿਆ ਨਫ਼ਰਤ ਭਰੀ ਕਿਹਨੇ? ਭਰੀ ਵੀ ਤੇ ਤੁਸੀਂ ਹੀ ਆ ਨਾ। ਪਰਿਵਾਰ 'ਚ ਬੈਠਿਆਂ ਬੱਚਿਆਂ ਨੂੰ ਵਾਰ-ਵਾਰ ਕਿਸੇ ਬਾਰੇ ਮਾੜਾ ਬੋਲਦੇ ਜਾਣਾ, ਉਹ ਅੰਦਰ ਇੱਕ ਦੀਵਾਰ ਖੜੀ ਹੁੰਦੀ ਜਾਂਦੀ ਸਾਧ ਸੰਗਤ। ਉਸੇ ਨੂੰ ਜ਼ਿਕਰ ਕੀਤਾ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ, ਤੈਨੂੰ ਤਾਂ ਮੈਂ ਸ਼ੁੱਧ ਮਨ ਦੇ ਕੇ ਸੰਸਾਰ ਤੇ ਭੇਜਿਆ ਸੀ, ਉਹ ਕਮਲਿਆ ਤੂੰ ਤੇ ਮੈਲ ਨਾਲ ਭਰ ਕੇ ਰੱਖ ਦਿੱਤਾ। ਇਹੋ ਜਿਹੀ ਮੈਲ ਭਰੀ, ਗੁਰੂ ਪਾਤਸ਼ਾਹ ਕਹਿੰਦੇ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹੁ, ਖੰਨੜੀ ਧੋਤੀ ਉਜਲੀ ਨਾ ਹੋਵੀ, ਜੇ ਸੋ ਧੋਬਨ ਪਾਉ। ਇਹ ਮੈਲ ਉਸ ਮਾਲਕ ਨੇ ਨਹੀਂ ਭਰੀ, ਤੂੰ ਖੁਦ ਭਰੀ ਹੈ। ਤਾਂ ਹੀ ਫਿਰ ਗੁਰੂ ਨਾਨਕ ਪਾਤਸ਼ਾਹ ਨੇ ਤਰੀਕਾ ਦੱਸਿਆ ਕਿਵੇਂ ਮੈਲ ਧੁੱਚੇ। ਆਓ ਦੋਵੇਂ ਪੰਕਤੀਆਂ ਰਲ ਕੇ ਪੜ੍ਹੀਏ ਤੇ ਅੱਗੇ ਤੁਰੀਏ। ਮਹਾਰਾਜ ਕਹਿੰਦੇ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ। ਹੁਣ ਕਿਵੇਂ ਸਚਿਆਰ ਹੋਈਏ ਤੇ ਕਿਵੇਂ ਉਹ ਝੂਠ ਦੀ ਦੀਵਾਰ ਮੈਲ ਜਿਹੜੀ ਅੰਦਰ ਜੰਮ ਗਈ ਹੈ ਉਹ ਪਰੇ ਹੋਵੇ? ਤੇ ਮਹਾਰਾਜ ਕਹਿੰਦੇ ਉਹਦੇ ਹੁਕਮ ਵਿੱਚ ਆ ਜਾ, ਉਹਦੀ ਰਜ਼ਾ ਵਿੱਚ ਚੱਲਣਾ ਸ਼ੁਰੂ ਕਰ ਦੇ, ਗੁਰੂ ਦੇ ਉਪਦੇਸ਼ ਨੂੰ ਪੜ੍ਹਨਾ ਤੇ ਕਮਾਣਾ ਸ਼ੁਰੂ ਕਰ ਦੇ। ਇੱਕ ਦਿਨ ਭਾਗਾਂ ਵਾਲੀ ਘੜੀ ਆਵੇਗੀ, ਤੇਰੇ ਅੰਦਰੋਂ ਇਹ ਝੂਠ ਦੀ ਦੀਵਾਰ ਟੁੱਟ ਜਾਏਗੀ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ।
ਜਦੋਂ ਤੱਕ ਦੀਵਾਰ ਨਹੀਂ ਭੱਜਦੀ, ਪਰੇ ਨਹੀਂ ਹੁੰਦੀ, ਉਦੋਂ ਤੱਕ ਅੰਦਰ ਬੈਠਾ ਭਗਵਾਨ ਨਜ਼ਰ ਨਹੀਂ ਆਉਂਦਾ ਹੈ, ਅੰਦਰ ਹੀ ਹੈ। ਮਹਾਰਾਜ ਕਹਿੰਦੇ, ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਜੀਵਨ ਤੇ ਪਾ ਲਿਆ, ਪਰ ਜੀਵਨ ਪਾ ਕੇ ਜਿਸ ਨੇ ਜੀਵਨ ਦਿੱਤਾ ਉਹਦੇ ਗੁਣ ਤੂੰ ਗਾਏ ਕੋਈ ਨਹੀਂ। ਗੁਣ ਗੋਬਿੰਦ ਗਾਇਓ ਨਹੀਂ, ਤੂੰ ਉਹਦੇ ਗੁਣ ਨਹੀਂ ਗਾਏ ਤੇ ਕੀ ਹੋਇਆ? ਇਹਦਾ ਖਮਿਆਜਾ ਕੀ ਭੁਗਤਣਾ ਪੈ ਗਿਆ? ਮਹਾਰਾਜ ਕਹਿੰਦੇ, ਜਨਮ ਅਕਾਰਥ ਕੀਨ, ਤੇਰਾ ਜਨਮ ਜਿਹੜਾ ਸੀ ਉਹ ਅਕਾਰਥ ਹੀ ਚਲਾ ਗਿਆ। ਦੋ ਸ਼ਬਦ ਨੇ ਜੀ ਗੁਰਮਤਿ ਦੇ ਅੰਦਰ, ਅਕਾਰਥ ਤੇ ਸਕਾਰਥ। ਸਕਾਰਥ ਹੁੰਦਾ ਸਫਲਾ। ਕਹਿੰਦੇ ਜੀਵਨ ਪਾ ਕੇ ਤੂੰ ਪਰਮਾਤਮਾ ਦੇ ਗੁਣ ਨਹੀਂ ਗਾਏ, ਜਿਹਦਾ ਨਤੀਜਾ ਇਹ ਭੁਗਤਣਾ ਪੈ ਗਿਆ ਕਿ ਤੇਰਾ ਜਨਮ ਅਕਾਰਥ ਹੀ ਚਲਾ ਗਿਆ, ਤੇਰਾ ਜਨਮ ਵਿਅਰਥ ਹੀ ਚਲਾ ਗਿਆ। ਹਾਲਾਂਕਿ ਗੁਣਾਂ ਦੀ ਵਿਚਾਰ ਬੜੀ ਲੰਬੀ ਹੋ ਸਕਦੀ ਸਾਧ ਸੰਗਤ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੇ ਅੰਦਰ ਬੜੇ ਬਚਨ ਆਉਂਦੇ ਨੇ ਕਿ ਕਾਹਦੇ ਵਾਸਤੇ ਗੁਣ ਗਾਣੇ। ਦੋ ਪੰਕਤੀਆਂ ਲੈ ਕੇ ਅੱਗੇ ਤੁਰ ਪੈਂਦੇ ਹਾਂ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਰਸਨਾ ਗੁਣ ਗੋਪਾਲ ਨਿਤ ਗਾਇਨ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁੱਖ ਪਲਾਇਨ। ਸੱਚਮੁੱਚ ਤੇਰੇ ਜੀਵਨ 'ਚ ਸ਼ਾਂਤੀ ਆ ਜਾਏਗੀ, ਤੇਰੇ ਜੀਵਨ 'ਚ ਸਹਿਜ ਆ ਜਾਏਗਾ, ਤੇਰੇ ਜੀਵਨ 'ਚ ਖੇੜਾ ਆ ਜਾਏਗਾ, ਤੇਰੇ ਜੀਵਨ 'ਚੋਂ ਸਾਰੇ ਦੁੱਖ ਪਲਾਇਨ ਕਰ ਜਾਣਗੇ ਜਦੋਂ ਤੂੰ ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਏਗਾ। ਆਓ ਇਹ ਪੰਕਤੀ ਜਿਹਦੀ ਵਿਚਾਰ ਆਪਾਂ ਕੀਤੀ, ਦੁਬਾਰਾ ਪਾਠ ਰੂਪ 'ਚ ਪੜ੍ਹੀਏ। ਮਹਾਰਾਜ ਕਹਿੰਦੇ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ। ਅੱਗੇ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਕਹੋ ਨਾਨਕ ਹਰ ਭਜ ਮਨ। ਮਨ ਨੂੰ ਸੰਬੋਧਨ ਕਰਕੇ ਸਮੁੱਚੇ ਸੰਸਾਰ ਨੂੰ ਕਹਿ ਰਹੇ, ਕਹਿੰਦੇ ਹੇ ਮੇਰੇ ਮਨ, ਤਾਂ ਫਿਰ ਉਸ ਪ੍ਰਭੂ ਪਰਮਾਤਮਾ ਨੂੰ ਭਜਿਆ ਕਰ, ਉਸ ਪ੍ਰਭੂ ਪਰਮਾਤਮਾ ਨੂੰ ਚੇਤੇ ਕਰਿਆ ਕਰ, ਤੇ ਇੰਨੇ ਕੁ ਪਿਆਰ ਵਿੱਚ ਉਸ ਨੂੰ ਚੇਤੇ ਕਰੀਂ, ਇੰਨਾ ਕੁ ਪਿਆਰ ਉਸ ਮਾਲਕ ਨਾਲ ਪਾਈ ਜਿਵੇਂ ਮੱਛੀ ਦਾ ਨੀਰ ਨਾਲ ਪਿਆਰ ਹੁੰਦਾ ਸਾ। ਜਿਵੇਂ ਮੱਛੀ ਪਾਣੀ ਤੋਂ ਬਿਨਾਂ ਮਰ ਜਾਂਦੀ ਹੈ, ਤੇ ਤੂੰ ਵੀ ਸੋਚੇ ਕਿ ਜਿਸ ਤਰ੍ਹਾਂ ਮੇਰੇ ਅੰਦਰ ਪਰਮਾਤਮਾ ਦੀ ਯਾਦ ਨਾ ਆਵੇ ਤੇ ਸੱਚਮੁੱਚ ਮੇਰੀ ਵੀ ਆਤਮਿਕ ਤੌਰ ਤੇ ਮੌਤ ਹੋ।